ਹਾਂਜੀ, ਕੀ ਨਾਮ ਹੈ?
ਕੀ ਨਾਂ ਹੈ ਤੁਹਾਡਾ?
ਗੱਗੀ ਜੀ।
ਕਿਹੜਾ ਪਿੰਡ ਹੈ?
ਬੱਲੇ ਸ਼ਾਹ ਉਤਾੜ ਨੂਰ ਸ਼ਾਹ।
ਪੁਲਿਸ ਨੇ ਕਿਉਂ ਫੜਿਆ?
ਪੁਲਿਸ ਨੇ ਜੀ ਅਸੀਂ ਡਰੋਨ ਤੋਂ ਦੋ ਪੈਕਟ ਅੱਧਾ ਅੱਧਾ ਕਿਲੋ ਹੀਰੋ ਮੰਗਾਈ ਸੀ।
ਕਿੱਥੋਂ ਮੰਗਾਈ ਸੀ?
ਅਸੀਂ ਜੀ ਪਾਕਿਸਤਾਨ ਤੋਂ।
ਪਾਕਿਸਤਾਨ ਨਾਲ ਕਿਵੇਂ ਸੰਬੰਧ ਜੁੜੇ?
ਉਹ ਸਰ ਇੱਥੋਂ ਦੇ ਫਾਜ਼ਿਲਕਾ ਦੇ ਇੱਕ ਮੰਨ ਲਓ ਅੱਗੋਂ ਸਾਨੂੰ ਕੋਈ ਪਾਲਟੀ ਦਿੰਦਾ ਹੁੰਦਾ ਹੈ। ਤੇ ਉਹਨਾਂ ਸਾਨੂੰ ਉਸ ਨੰਬਰ ਦਿੱਤਾ ਸੀ।
ਅੱਛਾ।
ਵੀ ਹੁਣ ਜਦੋਂ ਤੁਹਾਡੇ ਹੱਥੇ ਆ ਜਾਓ, ਉਸ ਤੋਂ ਬਾਅਦ ਮੰਨ ਲਓ ਤੁਸੀਂ ਲਿਜਾਣਾ ਨੇ, ਵੀ ਸਾਨੂੰ ਫੋਨ ਕਰ ਦਿਆ ਜੀ।
ਅੱਛਾ।
ਅਸੀਂ ਤੁਹਾਡੇ ਕੋਲ ਫੜ ਲਾਂਗੇ।
ਜੀ।
ਤੁਸੀਂ ਪਾਕਿਸਤਾਨ ਸੰਪਰਕ ਕਿਵੇਂ ਕਰਦੇ ਜੇ?
ਕਦੋਂ ਦਾ ਕੰਮ ਕਰਦੇ ਹੋ?
ਸੰਪਰਕ ਕਿਹੜੇ ਤਰੀਕੇ ਕਰਦੇ ਹੋ? ਉਹਨਾਂ ਨਾਲ ਗੱਲ ਕਿਵੇਂ ਕਰਦੇ ਹੋ?
ਜੀ, WhatsApp ਰਾਹੀਂ।
WhatsApp ਰਾਹੀਂ?
ਹਾਂਜੀ।
ਫਿਰ ਉਹਨਾਂ ਨੂੰ ਕਿਵੇਂ ਪਤਾ ਲੱਗਦਾ ਇੱਥੇ ਕਿਵੇਂ ਦੇ ਕੇ ਜਾਣੀ ਤੁਸੀਂ ਹੈਰੋਇਨ, ਕਿੱਥੇ ਦੇ ਕੇ ਜਾਣੀ?
ਇਹ ਜੀ ਉਹਨਾਂ ਨੂੰ ਪਤਾ, ਮੰਨ ਲਓ ਜਦੋਂ ਸਾਡੇ ਕੋਲ ਆ ਜਾਂਦੇ ਸੀ, ਦੱਸ ਦੇਈਏ ਇਹਨਾਂ ਨੂੰ ਵੀ ਸਾਡੇ ਕੋਲ।
ਨਹੀਂ, ਤੁਸੀਂ ਉਹ ਤੁਹਾਨੂੰ ਕਿੱਥੇ ਪਹੁੰਚਾਉਂਦੇ ਸੀ?
ਬਾਹਰੋਂ ਜੀ?
ਹਾਂ।
ਉਹ ਸਾਨੂੰ ਖੇਤਾਂ 'ਚ ਜਿੱਥੇ ਵੀ ਅਸੀਂ ਲਾਈਵ ਸਹੀ ਲੋਕੇਸ਼ਨ ਹੋਵੇ ਉੱਥੇ ਭੇਜਦੀ।
ਕਿੰਨੇ ਸਮੇਂ ਤੋਂ ਕਰਦੇ ਜੇ ਡਰੱਗ ਦਾ?
ਕਿੰਨੇ ਸਮੇਂ ਤੋਂ ਕਰ ਰਹੇ ਹੋ ਕੰਮ?
ਇਹ ਸਾਨੂੰ ਸਰ ਹੋ ਗਏ, ਮਤਲਬ ਪਹਿਲਾਂ ਤਾਂ ਅਸੀਂ ਡਰੋਨ ਰਾਹੀਂ ਤਾਂ ਕਦੇ ਨਹੀਂ, ਉਹ ਵੇਚਦੇ ਰਹੇ ਜੀ ਡਰੋਨ।
ਨਹੀਂ, ਇਹ ਤੁਸੀਂ ਪਹਿਲੀ ਵਾਰੀ ਮੰਗਾਈ ਸੀ ਆਪਦੇ ਆਪ?
ਹਾਂਜੀ ਜੀ, ਵਾਹਿਗੁਰੂ ਸੋ ਜੀ ਪਹਿਲੀ ਵਾਰ।
ਤੇ ਇਹ ਅੱਗੇ ਕਿਹਨੂੰ ਦਿੰਦੇ ਸੀ?
ਅੱਗੇ ਸਰ ਅਸੀਂ ਮੰਨ ਲਓ ਅਸੀਂ ਜੇ ਸਾਨੂੰ ਜਿਹੜਾ ਵੀ ਨੰਬਰ ਉਹ ਸੈਂਡ ਕਰਨਗੇ, ਅਸੀਂ ਉਹਦੇ ਨੰਬਰ ਤੇ ਸਰ ਕਰ ਦਾਂਗੇ।
ਅੱਛਾ, ਤੁਹਾਨੂੰ ਕਿੰਨੇ ਪੈਸੇ ਮਿਲਦੇ ਸੀ?
ਸਰ ਸਾਨੂੰ 1.5 ਲੱਖ ਰੁਪਏ।
1.5 ਲੱਖ ਰੁਪਈਆ
ਉਹ ਤੋਂ ਲੈ ਕੇ ਤੇ ਅੱਗੇ ਪਹੁੰਚਾਉਣਾ ਬਸ?
ਹਾਂਜੀ, ਕਿਲੋ।
ਕਿੰਨੀ ਹੈਰੋਇਨ ਪਹੁੰਚਾਉਣ ਦਾ 1.5 ਲੱਖ ਮਿਲਦਾ ਹੈ?
ਕਿਲੋ ਦਾ ਜੀ।
ਕਿਲੋ।
ਕਿਲੋ ਮਗਰ 1.5 ਲੱਖ ਰੁਪਈਆ ਮਿਲਦਾ ਹੈ। ਪਹਿਲਾਂ ਕਿੰਨੀ ਵਾਰੀ ਪਹੁੰਚਾ ਚੁੱਕੇ ਹੋ?
ਪਹਿਲਾਂ ਸਰ ਜੀ ਨਹੀਂ ਪਹੁੰਚਾਈ, ਨਵੀਂ ਸ਼ੁਰੂ ਕੰਮ ਸੀ।
ਇਹ ਕੀ ਲੱਗਦੇ ਨੇ ਨਾਲ ਦੇ ਕੀ ਲੱਗਦੇ
ਪਹਿਲਾਂ ਕਿਵੇਂ ਹੈਰੋਇਨ ਦਾ ਕੰਮ ਕਰਦੇ ਸੀ?
ਨਾਲ ਦਾ ਜੀ ਇੱਕ ਮੇਰਾ ਸਾਲਾ ਹੈ।
ਅੱਛਾ।
ਤੇ ਇੱਕ ਆ ਮੇਰਾ ਮੰਨ ਲਓ ਨੂਰ ਸ਼ਾਹ ਪਿੰਡ ਤੋਂ ਹੈਗਾ, ਮੇਰੇ ਚਾਚੇ ਦੇ ਮੁੰਡਾ ਲੱਗਦਾ ਹੈ।
ਅੱਛਾ।
ਹਾਂਜੀ।
ਪਹਿਲਾਂ ਤੁਸੀਂ ਕਹਿੰਦੇ ਵੀ ਇਹ ਅਸੀਂ ਮੰਗਾਈ ਸੀ, ਪਹਿਲਾਂ ਤੁਸੀਂ ਕਿਹਾ ਵੀ ਅਸੀਂ ਵੇਚਦੇ ਸੀ, ਜਦੋਂ ਵੇਚਦੇ ਸੀ ਉਦੋਂ ਕਿੱਥੋਂ ਲੈਂਦੇ ਸੀ?
ਪਹਿਲਾਂ ਕਿੰਨੇ ਮਾਮਲੇ ਦਰਜ ਹੈ?
ਨਹੀਂ ਜੀ, ਉਹ ਮੁੱਲ ਅਸੀਂ ਲੈਂਦੇ ਸੀ।
ਉਹ ਕਿੱਥੋਂ ਲੈਂਦੇ ਸੀ?
ਇੱਥੇ ਸਰ ਵੱਧ ਕਾਫੀ ਲੋਕ ਵੇਚੀ ਜਾਂਦੇ ਵਿੱਚ।
ਇੱਥੇ ਸ਼ਹਿਰ ਹੈ JALALABAD ਚ ਕਿ ਪਿੰਡਾਂ 'ਚ?
ਨਹੀਂ, JALALABAD, ਫਾਜ਼ਿਲਕਾ, ਜਿੱਥੋਂ ਮਿਲ, ਫਿਰੋਜ਼ਪੁਰ ਤੋਂ ਕਾਫੀ ਮਿਲ ਜਾਂਦੀ ਹੈ।
ਅੱਛਾ।
20-25 ਗ੍ਰਾਮ 100 ਤੱਕ ਲੈਣੀ ਪੈਸੇ ਦੇ ਸਿਰ ਤੇ।
ਤੁਹਾਨੂੰ ਐ ਨਹੀਂ ਲੱਗਦਾ ਕਿ ਅਸੀਂ ਬੜੇ, ਤੁਸੀਂ ਵੀ ਜਵਾਨ ਹੋ?
ਹਾਂਜੀ ਸਰ।
ਵੀ ਕਿਸੇ ਦਾ ਜਦੋਂ ਇਹ ਨਸ਼ਾ ਹੋ ਜਾਂਦਾ, ਇਹਦੇ ਨਾਲ ਕਿੰਨੇ ਧੀਆਂ ਪੁੱਤ ਮਰ ਜਾਂਦੇ ਨੇ।
ਹਾਂਜੀ ਸਰ।
ਤੇ ਆਪਾਂ ਕਿਸੇ ਦੇ ਘਰ ਨੂੰ ਜਦੋਂ ਨਸ਼ਾ ਲਾਉਣੇ ਆ, ਕਿਤੇ ਇੱਕ ਦਿਨ ਤਾਂ ਆਪਣੇ ਘਰੇ ਵੀ ਆ ਜਾਏਗਾ।
ਹਾਂਜੀ ਸਰ।
ਆਪ ਆਦੀ ਹੋ ਜਾਂਦੇ?
ਨਹੀਂ ਜੀ, ਕਦੇ ਨਸ਼ਾ ਕੋਈ ਨਹੀਂ ਕੀਤਾ।
ਤੇ ਫਿਰ ਲੋਕਾਂ ਦੇ ਧੀਆਂ ਪੁੱਤ ਇਸ ਕੰਮ ਤੇ ਲਾਉਂਦੇ ਹੋ, ਸ਼ਰਮ ਨਹੀਂ ਆਉਂਦੀ?
ਬਸ ਜੀ, ਜਿਹੜੀ ਗਲਤੀ ਹੋਣੀ ਸੀ ਹੋ ਗਈ, ਅੱਜ ਤੋਂ ਬਾਅਦ ਨਹੀਂ ਕਦੇ ਹੋਈ।
ਲਾਲਚ ਪਿੱਛੇ ਕੀਤਾ ਇਹ ਸਾਰਾ ਕੁਝ?
ਹਾਂਜੀ ਸਰ, ਗਰੀਬੀ ਹੀ ਕਰਤੇ ਬਹੁਤ।
ਗਰੀਬੀ ਦਾ ਮਤਲਬ ਇਹ ਤਾਂ ਨਹੀਂ ਵੀ ਆਪਾਂ ਨੌਜਵਾਨਾਂ ਦੀ ਜਾਨ ਲੈ ਲਈਏ।
ਪੜ੍ਹੇ ਕਿੰਨਾ ਹੋਏ ਹੋ?
ਪੜ੍ਹੇ ਜੀ ਮੈਂ ਤਾਂ 8 ਪੜ੍ਹਿਆ।
ਅੱਛਾ।
ਨਾਲ ਦੇ ਕਿੰਨੇ ਪੜ੍ਹੇ ਆ?
ਨਾਲ ਦੇ ਇਹ ਪਲੱਸ 2 ਪੜ੍ਹਿਆ।
ਤਿੰਨਾਂ ਤੋਂ ਬਾਅਦ ਹੋਰ ਕੌਣ ਹੈਗਾ ਨਾਲ ਤੁਹਾਡੇ ਜਿਹੜਾ ਇਹ ਕੰਮ ਕਰਦਾ?
ਇਹ ਸਰ ਇੱਕ ਫਾਇਲ ਮੰਨ ਲਓ ਗਿਆ ਸਰਦਾਰ ਮੁੰਡਾ।
ਅੱਛਾ।
ਜਿਹਦਾ ਸਾਨੂੰ ਨੰਬਰ ਸਾਡੇ ਕੋਲ ਆਇਆ ਹੈ।
ਕੀ ਨਾਂ ਕੀ ਆਉਂਦਾ?
ਵਿਆਹ ਕਿੰਨੀ ਦੇਰ ਪਹਿਲਾਂ ਹੋਇਆ ਸੀਗਾ?
ਮੇਰਾ ਸਰ?
ਹਾਂਜੀ, ਹਾਂਜੀ।
ਇੱਕ ਸਰ ਮੈਨੂੰ ਸਾਲ ਹੋ ਗਿਆ।
ਸਾਲ ਤੋਂ ਇਹ ਕੰਮ?
ਪਿਛਲੇ ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੋਂ ਇਹ ਕੰਮ ਕਰਦਾ?
ਇੱਕ ਸਾਲ 5 ਮਹੀਨੇ ਹੋ ਗਏ। ਵੀ ਉਹ ਤਾਂ ਸਰ ਹੋ ਗਏ ਘੱਟੋ ਘੱਟ 2 ਸਾਲ ਹੋ ਗਏ ਵੇਚਦੇ ਵੂਚਦੇ ਨੂੰ ਡਰੋਨ।
ਇਹ ਜਿਹੜਾ ਸਰਦਾਰ ਮੁੰਡੇ ਦਾ ਤੂੰ ਨਾਂ ਲੈ ਰਿਹਾ, ਉਹ ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਸਰ ਫਾਜ਼ਿਲਕਾ ਤੋਂ, ਚੰਡੀਗੜ੍ਹ
ਨਾਂ ਹੈ ਉਹਦਾ?
ਉਹਦਾ ਕੀ ਨਾਮ ਹੈ?
ਕਰਦਾ ਉਹ?
ਉਹ ਸਰ ਆਹੀ ਕੰਮ ਕਰਦਾ ਬਸ।
ਕਿੱਥੋਂ ਦਾ ਰਹਿਣ ਵਾਲਾ ਉਹ?
ਫਾਈਲ ਐਮਰ ਕਾਲਜ ਕੋਲ ਸਾਨੂੰ
ਲੋਕਲ ਕੇ ਜਾਂ ਕੋਈ ਪਿੰਡ?
ਨਹੀਂ, ਹੁਣ ਪਛਤਾਵਾ ਹੋ ਰਿਹਾ ਤੁਸੀਂ ਪੈਸੇ ਦੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ ਹੈ।
ਐਮਰ ਕਾਲਜ ਕੋਲ ਸਰ ਸਾਨੂੰ ਮਿਲਿਆ। ਸਾਨੂੰ ਜੀ?
ਹਾਂ।
ਹਾਂਜੀ ਹਾਂਜੀ।
ਤੁਹਾਨੂੰ ਹੀ, ਹੋਰ ਤੁਸੀਂ ਕੀਤੀ ਹੈ, ਹੋਰ ਤੁਹਾਨੂੰ ਕਿਹਨੂੰ ਹੁਣ ਹੋਰ ਪਛਤਾਵਾ?
ਹਾਂਜੀ ਹਾਂਜੀ। ਨਹੀਂ ਸਰ, ਸਾਨੂੰ ਤਾਂ ਫਿਰ ਇਵੇਂ ਹੀ।
ਹੁਣ ਪਛਤਾਵਾ ਹੋ ਰਿਹਾ ਵੀ ਆਪ ਵੀ ਸਾਰੀ ਜ਼ਿੰਦਗੀ ਅੰਦਰ ਲੰਘ ਜਾਏਗੀ ਹੁਣ?
ਬਸ ਜੀ, ਅੱਗੇ ਤੋਂ ਕੁਛ। ਹਾਂਜੀ, ਇਵੇਂ ਹੀ ਹੈ ਬਸ, ਅੱਗੇ ਤੋਂ ਨਹੀਂ, ਜਦੋਂ ਵੀ ਮੈਂ ਬਾਹਰ ਆ ਗਿਆ ਉਸ ਤੋਂ ਬਾਅਦ ਨਹੀਂ ਕਦੇ ਕਰ।
ਅੱਜ ਤੁਹਾਨੂੰ ਪਛਤਾਵਾ ਹੁੰਦਾ ਤੁਸੀਂ ਫੜੇ ਗਏ ਜੇ, ਜੇਕਰ ਨਾ ਫੜੇ ਜਾਂਦੇ ਫਿਰ ਤਾਂ ਕੋਈ ਪਛਤਾਵਾ ਨਹੀਂ ਸੀ ਤੁਹਾਨੂੰ।
ਫਿਰ ਤਾਂ ਸਰ ਲਾਲਚ ਲਾਲਚ ਤਾਂ ਲਾਲਚ ਦਾ।
ਫਿਰ ਤਾਂ ਕੰਮ ਵਧੀਆ ਚੱਲਦਾ ਸੀ ਨਾ ਤੁਹਾਡਾ।
ਹਾਂਜੀ, ਨਹੀਂ ਅਗਾਂਹ ਤੋਂ ਜੀ ਜੀਵਨ ਗਲਤੀ ਨਹੀਂ ਕਰਦਾ।
ਠੀਕ।
ਠੀਕ।